ਮੈਂ ਕਹਿੰਦਾ ਆਪਾਂ ਚੱਲੀਏ।
ਗੁਰਦੁਆਰੇ ਜਾਂਦੇ ਆ।
ਕਾਹਨੂੰ ਨੀਂਦ ਖਰਾਬ ਕਰਨੀ ਹੈ ਬਾਈ।
ਬਾਈ ਸੌਂ ਗਿਆ, ਫੇਰ ਸੌਂ ਗਿਆ।
ਕਿੰਨਾ ਇੱਥੋਂ ਨੂੰ ਗੁਰਦੁਆਰੇ?
ਸੱਤ ਅੱਠ ਕਿਲੋਮੀਟਰ ਹੈ।
ਨਹੀਂ, ਬੰਦ ਘੱਟ ਦੂਰ।
ਆ ਗਿਆ ਵੀ ਜੱਗੀ ਹੋਣੀ। ਹੁਣ ਤਾਂ ਆ ਜੱਗੀ ਕਿਹੜੇ ਰਸਤਿਆਂ ਤੇ ਲਿਆਇਆ? ਹਾਂ, ਆ ਪੁੱਛ ਲਓ ਬਾਪੂ ਜੀ ਨੂੰ, ਤੁਸੀਂ ਨਿਗਾਹ ਚੋਂ ਸਾਰਿਆਂ ਦੇ। ਕਿਹੜਾ ਪਿੰਡ ਆ ਬਾਪੂ ਜੀ ਆਪਣਾ? ਸਾਢੇ ਤਿੰਨ ਹੋ ਗਏ ਜੀ ਤੇ ਤਿਆਰੀ ਹੈ ਜੱਗੀ ਉਹਨਾਂ ਦੀ ਪਿੰਡ ਵਾਪਸੀ। ਸਮਾਨ ਸਾਡਾ ਪੈਕ ਆ ਤੇ ਜਗਦੀਪ ਉਹਨਾਂ ਨੇ ਤਿਆਰੀ ਕਰ ਲਈ। ਆਹ ਕਮਰਾ ਸੀ, ਕਮਰਾ ਨੰਬਰ ਤਿੰਨ ਸੌ ਕਿੰਨਾ ਜੱਗੀ? ਕਿੰਨਾ? ਤੀਹ। ਕਮਰਾ ਨੰਬਰ ਤਿੰਨ ਸੌ ਤੀਹ, ਜਿੱਥੇ ਅਸੀਂ ਅੱਜ ਰੁਕੇ ਸੀ। ਤੇ ਤਿਆਰੀ ਹੈ, ਹੌਲੇ ਹੋ ਗਏ ਬੰਦੇ। ਤੇ ਓਏ ਤਿਆਰੀ ਹੈ ਜੀ, ਬੈਗ ਪੈਕ, ਸਾਈਕਲ ਲੱਦ ਲਏ ਤੇ ਬਸ ਅੱਜ ਹੁਣ ਪਿੰਡ ਜਾਵਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਸੁਲਤਾਨਪੁਰ ਲੋਧੀ ਸਾਹਿਬ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ। ਪਾਣੀ ਭਰ ਲਿਆ, ਫੌਜਾਂ ਤਿਆਰ ਬਰ ਤਿਆਰ। ਸਾਢੇ ਤਿੰਨ ਦਾ ਟਾਈਮ ਹੈ ਤੇ ਪਰ ਸਾਨੂੰ ਚਾਹ ਦਾ ਥੋੜ੍ਹਾ ਜਿਹਾ ਹੈਗਾ ਵੀ ਹੈ ਨਾ, ਪੇਟ ਸਾਡਾ ਜਮਾਂ ਹੀ ਭੁੱਖਾ, ਖਾਧਾ ਪੀਤਾ ਹੈ ਨਹੀਂ ਕੁਛ ਤੇ ਆਸ ਵੀ ਨਹੀਂ ਦੋ ਤਿੰਨ ਘੰਟੇ ਹਲੇ ਕੁਛ ਮਿਲਣ ਦੀ ਰਸਤੇ 'ਚ। ਵਾਹਿਗੁਰੂ।
ਘੰਟਾ ਸਵਾ ਹੋ ਗਿਆ ਸਾਈਕਲ ਚਲਾਉਂਦਿਆਂ ਨੂੰ ਤੇ ਰਸਤੇ 'ਚ ਸਾਨੂੰ ਕੁਝ ਨਹੀਂ ਮਿਲਿਆ ਖਾਣ ਪੀਣ ਨੂੰ, ਕੋਈ ਚਾਹ, ਕੋਈ ਫਰੂਟ, ਕੁਝ ਨਹੀਂ ਮਿਲਿਆ। ਇੱਕ ਮਲਸੀਆਂ ਟੱਪ ਕੇ ਹੁਣ ਇੱਕ ਪੰਪ ਹੈ, ਉੱਥੇ ਆ ਕੇ ਮਾੜਾ ਜਿਹਾ ਪਾਣੀ ਭਰਨ ਲੱਗੇ ਆ। ਛੱਬੀ ਸਤਾਈ ਕਿਲੋਮੀਟਰ ਅਸੀਂ ਨੀਅਰ ਅਬਾਊਟ ਸਤਾਈ ਅਠਾਈ ਕਿਲੋਮੀਟਰ ਦਾ ਆਰਾਮ ਨਾਲ ਕੱਢ ਲਿਆ। ਸਤਾਈ ਅਠਾਈ ਕਿਉਂ ਵੱਧੇ ਕੱਢ ਲਿਆ ਹੋਣਾ। ਤੇ ਹਨੇਰਾ ਪੂਰਾ ਸੀਗਾ ਰਸਤੇ 'ਚ, ਖਾਣ ਪੀਣ ਨੂੰ ਕੁਝ ਮਿਲਿਆ ਨਹੀਂ। ਹਲੇ ਪੰਜ ਵੱਜੇ ਨੇ, ਦੁਕਾਨਾਂ ਛੇ ਸਾਢੇ ਛੇ ਵਜੇ ਤੱਕ ਮੈਨੂੰ ਲੱਗਦਾ ਮਾੜਾ ਮੋਟਾ ਕੋਈ ਚਾਹ ਚੂ ਵਾਲਾ ਸ਼ਾਇਦ ਆ ਸਕਦਾ। ਭੁੱਖੇ ਪੇਟ ਹੀ ਚੱਲੇ ਹੋਏ ਆ, ਫਰਕ ਤਾਂ ਪੈਂਦਾ ਹਨਾ।
ਇੱਕੀ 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 ਕਿਲੋਮੀਟਰ ਆਇਆ ਹਲੇ ਆਪਾਂ।
ਹੂੰ ਖਾਲੀ ਪੇਟ ਸਾਈਕਲ ਉਵੇਂ ਚੱਲਦਾ ਨਹੀਂ।
ਚੱਲਦਾ ਨਹੀਂ, ਚੱਲਦਾ ਨਹੀਂ। ਮੈਂ ਦੇਖਿਆ ਵੀ ਤਾਂ ਹੀ ਬੰਦਾ ਪਿੱਛੇ ਨੂੰ ਜਾਈ ਜਾਂਦਾ।
ਹੂੰ ਹਾਂ
ਇੱਕੀ ਕਿਲੋਮੀਟਰ ਆਇਆ।
ਲਓ ਜੀ, ਆ ਇੱਕ ਢਾਬਾ ਜਿਹਾ ਦੇਖਿਆ ਨਕੋਦਰ ਤੋਂ ਦੋ ਤਿੰਨ ਕਿਲੋਮੀਟਰ, ਨਕੋਦਰ ਦੋ ਤਿੰਨ ਕਿਲੋਮੀਟਰ ਹੋਣਾ ਬਸ ਨਾ। ਪੁੱਛਦੇ ਆ ਬਾਈ ਨੂੰ ਜੇ ਚਾਹ ਬਣਾ ਦੂਗਾ, ਚਾਹ ਮਿਲ ਜੂ।
ਸਾਰੇ ਜਾ ਕੇ ਚਾਹ।
ਮਿਲ ਜੂ।
ਹਾਂ, ਹਾਲੇ ਤਾਂ ਬਾਈ ਤੇਰਾ ਸੁੱਤਾ ਪਿਆ। ਪੱਖਾ ਪੱਖਾ ਕਿੱਥੋਂ ਚੱਲਦਾ?
ਸੁੱਤਾ ਇੱਥੋਂ ਚੱਲਦਾ
ਆਹੋ।
ਬਣ ਜੂ ਵੀਰੇ ਚਾਹ। ਲੈ ਵੀ ਜੱਗੀ ਬਹਿ ਜਾ।
ਜੱਗੇ ਦੀ ਡਿਮਾਂਡ ਤੇ ਚਾਹ ਪੀਣ ਲੱਗੇ ਆ, ਨਹੀਂ ਤਾਂ ਇਹ ਕਹਿੰਦੇ ਜਾਣਾ ਨਹੀਂ ਜਾ ਕੇ, ਅਸੀਂ ਕਹਿੰਦੇ ਨਕੋਦਰ ਜਾ ਕੇ ਚਾਹ ਪੀਣੀ।
ਨਕੋਦਰ ਕਿੰਨੀ ਦੂਰ ਆ ਵੀਰੇ ਇੱਥੋਂ?
ਨਕੋਦਰ ਚੱਲਦੇ ਆ, ਰਹਿਣ ਦੇ, ਨਕੋਦਰ ਚੱਲ,
ਭਾਈ ਖੈੜਾ ਬਾਈ, ਮੈਂ ਕਹਿੰਦਾ ਆਪਾਂ ਚੱਲੀਏ।
ਨਕੋਦਰ ਚੱਲਦੇ ਆ, ਚਲੋ।
ਕਾਹਨੂੰ ਨੀਂਦ ਖਰਾਬ ਕਰਨੀ ਆ ਬਾਈ ਦਾ।
ਬਾਈ ਸੌਂ ਗਿਆ, ਫੇਰ ਸੌਂ ਗਿਆ।
ਕਿੰਨਾ ਇੱਥੋਂ ਨਕੋਦਰ?
ਸੱਤ ਅੱਠ ਕਿਲੋਮੀਟਰ ਹੈ।
ਨਹੀਂ, ਵੱਧ ਘੱਟ ਹੋਊਗਾ।
ਨਹੀਂ ਰਹਿਣ ਦੇ।
ਮੈਨੂੰ ਲੱਗਦਾ ਆਪਾਂ ਨੂੰ ਚੱਲਣਾ ਚਾਹੀਦਾ ਯਾਰ।
ਅੱਠ ਕਿਲੋ
ਸੱਤ ਕਿਲੋਮੀਟਰ ਜੱਗੇ, ਸੱਤ ਕਿਲੋਮੀਟਰ।
ਹੈ।
ਧਰਮਿੰਦਰ ਭਾਈ ਦਾ ਸੌਂ ਗਿਆ ਫਿਰ ਯਾਰ।
ਚਲੋ ਕਾਹਨੂੰ ਨੀਂਦ ਖਰਾਬ ਕਰਨੀ ਆ।
ਹੈਂ, ਕਿੰਨੀ ਕਿੰਨੇ ਕਿਲੋਮੀਟਰ ਜੱਗੇ?
ਕਾਹਨੂੰ ਨੀਂਦ ਖਰਾਬ।
ਆਹੋ, ਇੰਨਾ ਕੁ ਆ ਅੱਠ ਦੇ
ਯਾਰ ਸੱਤ ਮਿੰਟ, ਸੱਤ ਕਿਲੋਮੀਟਰ ਬਸ ਜੱਗੀ।
ਮਿੰਟ ਮੁੰਟ ਦੇ ਸੌ
ਚੱਲ ਉਹ ਉਹ ਨਹੀਂ ਉੱਠਦਾ ਭੁਪਿੰਦਰ ਵੀਰੇ, ਮੁਸ਼ਕਲ ਹੈ। ਉਹ ਵਿਚਾਰਾ ਮਾੜਾ ਜਿਹਾ ਬਣਾਉਣਾ ਕਹਿੰਦਾ, ਫੇਰ ਸੌਂ ਗਿਆ। ਲਓ ਜੀ, ਵੀਰ ਤਾਂ ਆਏ ਸੀ, ਢਾਬਾ ਤਾਂ ਮਿਲਿਆ ਸੀ, ਪਰ ਉਹ ਹਲੇ ਉੱਠਣ ਦੇ ਹਾਲਾਤ 'ਚ ਹੈ ਨਹੀਂ। ਸੋ ਬਿਹਤਰੀ ਇਹੀ ਹੈ ਵੀ ਅੱਗੇ ਹੋਰ ਚੱਲਿਆ ਜਾਵੇ, ਕਿਉਂ ਇੱਥੇ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ। ਫਿਰ ਸੂਰਜ ਚੜ੍ਹ ਜਾਣਾ, ਤੁਹਾਨੂੰ ਪਤਾ ਵੀ ਜਦੋਂ ਸੂਰਜ ਇੱਕ ਵਾਰ ਚੜ੍ਹ ਗਿਆ ਫਿਰ ਸਾਈਕਲ ਚਲਾਉਣਾ ਬਹੁਤ ਔਖਾ। ਚਲੋ ਅਸੀਂ ਚਲਾਉਣਾ ਤਾਂ ਫਿਰ ਵੀ ਹੈਗਾ ਹੀ ਆ, ਪਰ ਚੱਲੀਏ ਧਰਮਿੰਦਰ ਹੁਣ ਫਿਰ।
ਚੱਲ ਚੱਲ ਚੱਲ, ਬਾਈ ਦਾ ਫੋਨ ਉੱਠਦਾ ਨਹੀਂ।
ਉਹਨੇ ਕਿੱਥੇ ਉੱਠਣਾ? ਚੱਲ ਸੌਣ ਦੇ, ਕਾਹਨੂੰ ਨੀਂਦ ਖਰਾਬ ਕਰਨੀ ਹੈ ਕਿਸੇ ਦੀ। ਤਾਂ ਸੈੱਟ ਲਈ ਗਰਦਨ ਪਿੱਛੇ ਫਿਰ। ਚੱਲ
ਚੱਲ
ਦਿਨ ਚੜ੍ਹ ਗਿਆ, ਛੇ ਕੁ ਵਜੇ ਦਾ ਟਾਈਮ ਹੈ। ਨਕੋਦਰ ਕ੍ਰਾਸ ਕਰ ਲਿਆ ਸੀ ਤੇ ਨੂਰ ਮਹਿਲ ਸਾਡੇ ਅੱਗੇ ਆ ਹੁਣ ਇੱਥੋਂ ਛੇ ਸੱਤ ਕਿਲੋਮੀਟਰ ਹੋਊਗਾ, ਪਰ ਹਲੇ ਤੱਕ ਸਾਨੂੰ ਕੋਈ ਚਾਹ ਜਾਂ ਕੁਝ ਵੀ ਇੱਦਾਂ ਦੀ ਸਨੈਕਸ ਇੱਦਾਂ ਦਾ ਕੁਛ ਨਹੀਂ ਖਾਧਾ। ਭੁੱਖੇ ਢਿੱਡ ਐਵੇਂ ਹੀ ਚੱਲ ਰਿਹਾ ਹਲੇ ਤਾਂ ਸਫ਼ਰ। ਦੇਖਦੇ ਹੁਣ ਜੇ ਨੂਰ ਮਹਿਲ ਜਾ ਕੇ ਕੁਛ ਮਿਲ ਜਾਵੇ। ਦੁਕਾਨਾਂ ਸੀਗੀਆਂ ਇੱਕ ਦੋ ਦੇਖੀਆਂ, ਪਰ ਗੱਲ ਬਣੀ ਨਹੀਂ ਵੀ ਕਿਸੇ ਨੇ ਹਾਮੀ ਜੀ ਭਰੀ ਨਹੀਂ ਬਣਾਉਣ ਦੀ ਚਾਹ 'ਚ। ਹੁਣ ਲੱਗਦਾ ਵੀ ਹੁਣ ਸ਼ਾਇਦ ਅੱਗੇ, ਪਰ ਆਹ ਰੋਡ ਦੇ ਉੱਪਰ ਤਾਂ ਕੋਈ ਢਾਬਾ ਢੂਬਾ ਲੱਗਦੇ ਨਹੀਂ ਹਾਲਾਤ ਇਸ ਰੋਡ ਨੂੰ ਦੇਖ ਕੇ ਤਾਂ। ਸ਼ਹਿਰ ਜਾ ਕੇ ਉੱਥੇ ਨੂਰ ਮਹਿਲ ਜਾ ਕੇ ਕੁਛ ਨਾ ਕੁਛ ਹੁਣ ਖਾਵਾਂਗੇ। ਬੰਦੇ ਸਾਡੇ ਆਏ ਨੇ, ਆ ਰਹੇ ਨੇ ਪਿੱਛੇ। ਜੱਗੀ ਕਿੱਥੇ ਆ? ਹੈਂ, ਉਹ ਹਲੇ ਨਾ ਕੱਲਾ ਛੱਡੋ ਉਹਨੂੰ
ਜੱਗੀ। ਉਹ ਨਹੀਂ ਨਹੀਂ, ਚੱਲ
ਹਲੇ।
ਆ ਜਾਣਾ, ਆ ਜਾਣਾ। ਉਹ ਤਾਂ ਗੱਲ ਤਾਂ ਸੱਚੀ ਆਈ ਹੋ ਜਾਣਾ ਵੀ ਚੱਲੀ ਜਾ।
ਲੈ ਵੀ ਸੱਤ ਵੱਜ ਗਏ, ਨੂਰ ਮਹਿਲ ਪਹੁੰਚ ਗਏ।
ਠੇਕੇ ਬਹੁਤ ਖੁੱਲੇ ਮਿਲਦੇ, ਚਾਹ ਵਾਲਾ ਨਹੀਂ ਕੋਈ ਮਿਲਦਾ।
ਹਾਂ, ਠੇਕੇ ਬਥੇਰੇ ਖੁੱਲੇ ਮਿਲਦੇ, ਚਾਹ ਵਾਲਾ ਨਹੀਂ ਮਿਲਿਆ।
ਨਾਲੇ ਠੇਕੇ ਦੇ ਨਾਲੇ ਇਹ ਦੇਖ ਸਾਜਰੇ,
ਆ ਵੀ ਬਾਈ ਇੱਕ ਮਿਲਿਆ ਸੀ, ਇਹ ਕਹਿੰਦਾ ਸਾਡਾ ਚਾਹ ਵਾਲਾ ਬੰਦਾ ਨਹੀਂ ਆਇਆ। ਅਸੀਂ ਕਿਹਾ ਭਾਈ ਅਸੀਂ ਆਪ ਬਣਾ ਲੈਂਦੇ, ਉਹ ਵੀ ਨਹੀਂ ਬਣਾਉਣਾ ਹੈ।
ਠੇਕੇ ਤੇ ਪਹਿਲਾਂ ਸਾਜਰੇ ਪੀਣੀ ਕਿਹਨੇ, ਮੈਨੂੰ ਤਾਂ ਇਹ ਨਹੀਂ ਪਤਾ ਹੈਗਾ। ਉਹ ਹਲੇ ਸਾਜਰੇ ਲੱਗੇ ਹੋਏ ਨੇ ਝਾੜੂ ਪੋਚਾ ਕਰਨ।
ਪਤਾ ਹਾਂ, ਜਿਹੜੀ ਚੀਜ਼ ਦੀ ਲੋੜ ਆ
ਆ ਜਿੱਥੇ ਲੋੜ ਆ ਉੱਥੇ ਸਾਨੂੰ ਚਾਹ ਨਹੀਂ ਮਿਲਦੀ।
ਬਾਈ, ਨਹੀਂ ਬਣੂ ਕੰਮ ਫਿਰ
ਜਾਈਏ, ਇਹ ਤਾਂ ਗੱਲ ਵੀ ਨਹੀਂ ਕਰਦਾ ਸਿੱਧੇ ਨੂੰ।
ਆਪ।
ਯਾਰ ਅਸੀਂ ਆਪ ਬਣਾ ਲੈਂਦੇ ਆ।
ਬ੍ਰੈਡ ਲੈ ਲੈ ਯਾਰ, ਬ੍ਰੈਡ ਮਿਲ ਜੂਗਾ ਸਾਨੂੰ? ਬ੍ਰੈਡ ਮਿਲ ਜੂਗਾ? ਬ੍ਰੈਡ ਦੇ ਦੇ ਯਾਰ।
ਐਂ ਕਰਦੇ ਆ, ਮੈਂ ਕਹਿੰਦਾ ਚਾਹ ਵਾਲਾ ਖੋਖਾ ਆਖਰਕਾਰ ਸਾਨੂੰ ਮਿਲ ਗਿਆ। ਚਾਹ ਦਾ ਇੱਕ ਇੱਕ ਕੱਪ ਪੀ ਕੇ, ਦੋ ਦੋ, ਸੌਰੀ, ਹਾਂ ਜੱਗੀ ਨੇ ਇੱਕ ਪੀਤਾ ਤੇ ਨਾਲ ਅਸੀਂ ਛੇ ਬਿਸਕਟਾਂ ਦੀਆਂ ਡੱਬੀਆਂ ਖਾ ਗਏ। ਹੁਣ ਅੱਗੇ ਜਾ ਕੇ ਟੋਲ ਪਲਾਜ਼ਾ ਟੱਪ ਕੇ ਲਾਡੋਵਾਲ ਵਾਲਾ, ਉਹ ਤੋਂ ਬਾਅਦ ਫਿਰ ਕਿਤੇ ਨਾ ਕਿਤੇ ਪਰੌਂਠੇ ਖਾ ਕੇ ਸਿੱਧਾ ਘਰ। ਚਲੋ ਜੀ, ਮਿਲਦੇ ਆ ਤੁਹਾਨੂੰ ਅੱਗੇ। ਚੱਲੀਏ ਵੀ ਮਿੱਤਰੋ। ਓ ਇੱਧਰੇ ਖੜ ਜਾਓ ਹੁਣ, ਆ ਜਾ ਆ ਜਾ। ਉਹ ਖੜੇ ਨੇ ਜੱਗੀ। ਮਾੜਾ ਜਿਹਾ ਇੱਧਰ ਨੂੰ ਕਰ ਲਾ, ਹਵਾ ਨਾਲੇ ਲੈ ਜਾਣੀ। ਆ ਗਿਆ ਵੀ ਜੱਗੀ ਹੁਣੀ। ਹੁਣ ਤਾਂ ਰੁਕੇ ਜਾਓ, ਟੱਪੇ ਜਾਣਾ ਆਪਾਂ। ਆ ਜੱਗੀ ਕਿਹੜੇ ਰਸਤਿਆਂ ਤੇ ਲਿਆਇਆ? ਜੱਗੀ ਕਹਿੰਦਾ ਐਡਵੈਂਚਰ ਵੀ ਕਰਨਾ। ਪੌਣੇ ਚਾਰ ਵਜੇ ਤੇ ਤੁਰੇ ਹੋਏ ਆ, ਇਹ ਐਡਵੈਂਚਰ ਵੀ ਆਓ ਦੇਖੋ ਹੁਣ, ਉਹ ਕਿਹੜੀ ਪਹਾੜੀ ਚੜ੍ਹਨੀ ਆ। ਤੰਗ ਕਰਦਾ ਨਾ ਜੀ ਵੱਧ ਆ ਜੱਗੀ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਆ ਗਿਆ ਲਾਡੋਵਾਲ ਟੋਲ ਪਲਾਜ਼ਾ। ਟਾਈਮ ਹੋਇਆ ਸਾਢੇ ਅੱਠ ਵਜੇ ਦਾ, ਸਵੇਰ ਦੇ ਸਾਢੇ ਅੱਠ ਵਜੇ ਨੇ, ਮੌਸਮ ਬੱਦਲ ਜਿਹਾ। ਤੇ ਲਾਡੋਵਾਲ ਟੋਲ ਪਲਾਜ਼ੇ ਪਹੁੰਚ ਗਏ ਸਾਢੇ ਅੱਠ। ਇਹ ਤੋਂ ਬਾਅਦ ਹੁਣ ਅਸੀਂ ਲੁਧਿਆਣਾ ਕ੍ਰਾਸ ਕਰਕੇ ਕਿਤੇ ਬ੍ਰੇਕਫਾਸਟ ਕਰਾਂਗੇ।
ਮੇਰੀ ਹੈਗੀ ਆ ਕਹਿੰਦਾ ਤੇਰੀ ਤਾਂ ਚਾਲੀ ਹੋਣੀ ਆ, ਕ੍ਰਾਸ ਕਰ ਰਿਹਾ ਸੀਗਾ।
ਛੱਬੀ। ਅੱਛਾ ਜੀ। ਹਾਂਜੀ ਹਾਂਜੀ
ਆ ਇੰਨੀ ਗੱਲ ਕਰਨ ਦੀ ਦੇਰ ਆ ਭਾਜੀ, ਮੂਹਰੇ ਆਇਆ ਖੱਡਾ ਆਹ ਥੱਲੇ।
ਹਾਂਜੀ ਹਾਂਜੀ। ਅੱਛਾ ਜੀ।
ਪੰਜ ਕੁ ਮਿੰਟ ਭਾਜੀ ਬੇਹੋਸ਼ ਰਹੇ ਆ। ਸਾਨੂੰ ਉਦੋਂ ਸਾਰੇ ਕਹਿੰਦੇ ਵੀ ਹੱਥਾਂ ਪੈਰਾਂ ਦੀ ਸਾਨੂੰ ਪੈ ਗਈ ਆਹ ਹੀ ਆ, ਹੱਥਾਂ ਪੈਰਾਂ ਦੀ ਪੈ ਗਈ।
ਹਾਂਜੀ ਹਾਂਜੀ
ਫਿਰ ਪੰਦਰਾਂ ਮਿੰਟ ਬਾਅਦ ਉਹਨਾਂ ਨੂੰ ਹੋਸ਼ ਆਈ ਆ ਸਾਹਮਣੇ ਨਾ ਪਿੱਛੇ ਮੈਡਮ ਆਉਂਦੀ ਸੀ ਇੱਕ, ਉਹਨੇ ਮੈਡਮ ਦੇ ਢਿੱਡ ਦੇ ਵਿੱਚ ਵੱਜਿਆ ਹੈਂਡਲ।
ਹਾਂਜੀ ਹਾਂਜੀ।
ਉਹ ਸਾਲਾ ਮੈਂ ਕਹਿੰਦਾ ਇੱਕ ਮਿੰਟ ਦੀ ਆ ਗੱਲ ਹੁੰਦੀ ਆ, ਸਾਲਾ ਹਾਸੇ ਦਾ ਮਜ਼ਾਕ ਹੋ ਜਾਂਦਾ।
ਗੱਲ ਤਾਂ ਸਹੀ ਹੈ ਤੁਹਾਡੀ, ਜੇ ਕੁਝ ਹੋਣਾ ਤਾਂ ਸਕਿੰਟ 'ਚ ਹੀ ਹੋ ਜਾਣਾ।
ਆਹੀ ਆਹੀ ਮੈਂ ਤਾਂ ਹੀ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਨਹੀਂ ਸਾਲਾ ਫੋਨ ਆ
ਹਾਂਜੀ ਹਾਂਜੀ ਹਾਂਜੀ। ਨਾ ਹੁਣ ਅਸੀਂ ਆ ਮੇਨ ਰੋਡ ਚੜ੍ਹ ਗਏ, ਹੁਣ ਪਾਉਣੇ ਅਸੀਂ ਜਸਟ ਇੱਥੇ ਹੀ ਲਾਏ ਨੇ ਆ, ਮਤਲਬ ਜਦ ਬਾਜ਼ਾਰ ਵੜਨ ਲੱਗੇ ਆ ਉਦੋਂ ਹੀ ਲਾਏ ਨੇ ਅਸੀਂ।
ਜਿਵੇਂ ਤੁਸੀਂ ਗੱਲਾਂ ਸੁਣ ਰਹੇ ਹੋ ਨਾ, ਵੀਰ ਨੇ ਦੱਸਿਆ ਵੀ ਹੈਲਮਟ ਮਤਲਬ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ।
ਹੈਲਮਟ ਬਾਈ,
ਇਹ ਜ਼ਰੂਰੀ ਨਹੀਂ ਹੈਗਾ ਆਪਾਂ ਹੌਲੀ ਆ ਚਲਾ ਰਹੇ ਹਾਂ ਜਾਂ ਤੇਜ਼ ਚਲਾ ਰਹੇ ਹਾਂ, ਰੋਡ ਸਾਫ਼ ਹੈ, ਰੋਡ ਗੰਦਾ ਹੈ, ਇਹ ਮੈਟਰ ਨਹੀਂ ਕਰਦਾ ਹੈਗਾ।
ਹੈਲਮਟ ਬਾਈ ਕੁਛ ਨਹੀਂ ਪਤਾ,
ਕਿਤੇ ਵੀ ਕੁਝ ਵੀ ਕੋਈ ਅੜਚਣ ਆ ਸਕਦੀ ਆ। ਸੋ ਸੇਫਟੀ ਪਹਿਲਾਂ ਹਨਾ, ਗਰਮੀ ਬਾਅਦ ਚ ਆ।
ਬਿਨਾਂ ਸੇਫਟੀ ਤੋਂ ਚੱਲਣਾ ਨਹੀਂ ਚਾਹੀਦਾ।
ਗਰਮੀ ਝੱਲ ਲਾਂਗੇ, ਪਰ ਇਦਾਂ ਦੀ ਕੋਈ ਜਿਹੜਾ ਅਣਹੋਣੀ ਮਤਲਬ ਹੁੰਦੀ ਆ ਕੋਈ ਇਦਾਂ ਦੀ, ਜੇ ਤੁਹਾਡੇ ਕੋਲ ਪ੍ਰੋਟੈਕਸ਼ਨ ਹੈਗੀ ਆ ਤਾਂ ਕਿਸੇ ਨਾ ਕਿਤੇ ਤੁਸੀਂ ਸੇਫ ਹੋ। ਸੋ ਮੇਰਾ ਵੀਰ, ਜਿਹੜੇ ਬੰਦੇ ਸਾਈਕਲਿੰਗ ਕਰਦੇ ਨੇ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਪ੍ਰੋਟੈਕਸ਼ਨ ਜ਼ਰੂਰੀ ਹੈ।
ਅੱਗੇ ਮੈਂ ਰੋਕ ਲਿਆ।
ਠੀਕ ਹੈ, ਮਿਲਦੇ ਆ ਅੱਗੇ ਜਾ ਕੇ ਤੁਹਾਨੂੰ ਕਿਤੇ, ਪਰੌਂਠੇ ਖਾਂਦੇ ਆ, ਫਿਰ ਮਿਲਦੇ ਆ।
ਚੜ੍ਹਦੀ ਕਲਾ ਕਰੋ।
ਠੀਕ ਹੈ ਜੀ, ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਚੰਗਾ ਮੇਰਾ ਵੀ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਖੁਸ਼ ਰਹੋ। ਚੰਗਾ ਜੀ, ਮੈਂ ਵੀ ਇੱਥੋਂ ਮੁੜ ਜਾਣਾ ਬਾਈ ਜੀ।
ਕੋਈ ਨਹੀਂ ਕੋਈ
ਓਕੇ ਬਾਈ।
ਐਦਾਂ ਨਾ ਕਿਤੇ ਨਾ ਕਿਤੇ ਫਿਰ ਵੀ ਬੰਦੇ ਸਾਨੂੰ ਫੋਲੋ ਕਰਦੇ ਨੇ। ਵੀਰ ਪਿੱਛੋਂ ਫਿਲੌਰ ਤੋਂ ਸਾਡੇ ਪਿੱਛੇ ਗੱਡੀ ਲਾ ਕੇ ਆਇਆ ਤੇ ਉਹਨੇ ਵਿਚਾਰੇ ਨੇ ਚਲੋ ਵਧੀਆ ਹਨਾ, ਇਹ ਚੀਜ਼ਾਂ ਨੂੰ ਪ੍ਰਮੋਟ ਕਰਦੇ ਨੇ। ਮਤਲਬ ਜਿਹੜਾ ਬੰਦਾ ਆਪ ਫਿੱਟ ਹੋਊਗਾ, ਐਦਾਂ ਦੇ ਮੈਸੇਜ ਮਤਲਬ ਦਊਗਾ, ਐਦਾਂ ਦੇ ਐਕਟੀਵਿਟੀਜ਼ ਕਰੂਗਾ, ਉਹੀ ਹਮੇਸ਼ਾ ਕਿਸੇ ਨੂੰ ਮੋਟੀਵੇਟ ਕਰਦਾ।
ਰੋਡ ਬਾਈਕ ਦੀ ਸਪੀਡ ਬਹੁਤ।
ਹਾਂ ਲੈ ਵੀ ਮਿੱਤਰੋ, ਅਸੀਂ ਦਸ ਵੱਜ ਚੁੱਕੇ ਨੇ ਤੇ ਲੁਧਿਆਣੇ ਪਹੁੰਚ ਗਏ ਤੇ ਪੰਜ ਸੱਤ ਮਿੰਟ ਹੋ ਗਏ ਉੱਥੇ ਦਸ ਖੜਿਆਂ ਨੂੰ। ਸਾਨੂੰ ਮੀਂਹ ਨੇ ਫੇਰ ਘੇਰ ਲਿਆ। ਮੀਂਹ ਬਹੁਤ ਤੇਜ਼ ਹੈ। ਆਵਾਜ਼ ਤੁਸੀਂ ਸੁਣਦੇ ਹੋਣੇ ਉੱਪਰ ਟੀਨਾਂ ਪਾਈਆਂ ਹੋਈਆਂ ਨੇ, ਰੈਡ ਰੈਡ ਬੋਲਦੀਆਂ ਨੇ। ਸੁਲਤਾਨਪੁਰ ਲੋਧੀ ਤੋਂ ਚੱਲ ਕੇ ਸਾਡੇ ਪਿੰਡ ਦੇ ਕੋਲ ਦਿਆਲਪੁਰੇ ਵਾਲਾ ਚੌਂਕ ਆ, ਉੱਥੇ ਪਹੁੰਚ ਗਏ ਜੀ ਅਸੀਂ। ਪਿੰਡ ਆਪਣਾ ਇੱਥੋਂ ਸਿਰਫ ਰਹਿ ਗਿਆ ਕਿੰਨਾ, ਛੇ ਕਿਲੋਮੀਟਰ, ਹਾਂ ਛੇ ਜਾਂ ਸੱਤ ਕਿਲੋਮੀਟਰ ਪਿੰਡ ਰਹਿ ਗਿਆ।
ਛੇ ਕਿਲੋਮੀਟਰ। ਛੇ।
ਤੇ ਭਾਈ ਸਾਡੇ ਨਾਲ ਦੇ ਗਰੁੱਪ ਦੇ ਬੰਦਿਆਂ ਨੂੰ ਇੱਕ ਬੇਨਤੀ ਆ, ਆ ਬਾਪੂ ਜੀ ਹੋਣੀ ਬੈਠੇ ਨੇ ਤੇ ਇਹਨਾਂ ਨੇ ਕਿਹਾ ਵੀ ਅੱਜ ਤੁਸੀਂ ਘੱਟ ਹੋ ਬੰਦੇ, ਬਾਕੀ ਬੰਦੇ ਕਿੱਥੇ ਨੇ? ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਤੁਹਾਡੀ ਕੀ ਵੈਲਿਊ ਆ ਤੇ ਤੁਸੀਂ ਆਪਣੀ ਕੀ ਵੈਲਿਊ ਕਰ ਰਹੇ ਹੋ।
ਨਿਗਾਹ ਜੋ ਬੰਦਾ ਨਿਗਾਹ
ਹਾਂ ਆ ਪੁੱਛ ਲਓ ਬਾਪੂ ਜੀ ਨੂੰ, ਤੁਸੀਂ ਨਿਗਾਹ ਚੋਂ ਸਾਰਿਆਂ ਦੇ। ਕਿਹੜਾ ਪਿੰਡ ਆ ਬਾਪੂ ਜੀ ਆਪਣਾ?
ਦਿਆਲਪੁਰਾ।
ਦਿਆਲਪੁਰਾ ਹੀ ਆ।
ਹੋਰ ਲੈ, ਉਹ ਇੱਥੇ ਪਾਉਂਦੇ ਜਾਂਦੇ ਆ ਕੇ ਦਿਆਲਪੁਰ ਦੀ ਬੈਠਣਗੇ।
ਦੇਖ ਲਓ ਤੁਸੀਂ ਨਿਗਾਹ ਚੋਂ। ਸੋ ਮਾੜੀ ਮਾੜੀ ਚੀਜ਼ ਤੋਂ ਡਰਿਆ ਨਾ ਕਰੋ ਵੀ ਮੀਂਹ ਪੈ ਗਿਆ, ਧੁੱਪ ਚੜ ਗਈ, ਇਹੋ ਜਿਹੀਆਂ ਚੀਜ਼ਾਂ ਤੋਂ ਡਰਿਆ ਨਾ ਕਰੋ। ਬਾਕੀ ਜੇ ਕਿਸੇ ਨੇ ਟੋਕਰੇ ਬਣਵਾਉਣੇ ਨੇ, ਆਹ ਬਾਈਆਂ ਨਾਲ ਲਾਡੀ ਉਹਨਾਂ ਨਾਲ ਕਰੋ ਸੰਪਰਕ।
ਨਾਲੇ ਧੁੱਪ ਤਾਂ ਨਵੇਂ ਬੰਦੇ ਨੂੰ ਰੋਕਦੀ ਹੁੰਦੀ, ਜਿਹੜੇ ਨਵੇਂ ਨਵੇਂ ਹੁੰਦੇ ਨੇ।
ਇਹ ਆ ਵੀਰੇ, ਯਾਤਰਾਵਾਂ ਕਰਨੀਆਂ ਚਾਹੀਦੀਆਂ
ਹਾਂ
ਹਾਂਜੀ ਹਾਂ,
ਹਨਾ, ਸਾਈਕਲ ਵੱਧ ਤੇ ਵੱਧ ਚਲਾਉਣਾ ਚਾਹੀਦਾ, ਗੱਲ ਤਾਂ ਸਹੀ ਆ।
ਹੂੰ ਆਹ ਵੀਰ ਤੋਂ ਜੇ ਕਿਸੇ ਨੇ ਟੋਕਰੇ ਬਣਵਾਉਣੇ ਨੇ ਤੂਤ ਦੀਆਂ ਛਟੀਆਂ ਦੇ, ਬਾਪੂ ਵੀ ਉਹੀ ਕੰਮ ਕਰਦੇ ਨੇ?
ਨਹੀਂ ਨਹੀਂ।
ਹਾਂ,
ਇਹਦਾ ਖੇਤੀਬਾੜੀ ਵਾਲਾ।
ਅੱਛਾ ਖੇਤੀਬਾੜੀ ਵਾਲੇ ਨੇ ਬਾਪੂ। ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਵੀਰ ਨੂੰ ਕਰ ਸਕਦਾ। ਵੀਰੇ ਨੰਬਰ ਬੋਲ ਦਿਓ ਆਪਣਾ।
ਉਹਦੇ ਨੰਬਰ
ਅਠਾਨਵੇਂ ਸੱਤ ਸੌ ਚੌਂਹਠ ਇੱਕੀ ਪੰਜ ਸੌ ਪੰਜਾਹ।
ਇਲਾਕੇ 'ਚ ਖਮਾਣੋ ਸਮਰਾਲੇ ਇਲਾਕੇ 'ਚ ਕਿਸੇ ਨੇ ਵੀ ਟੋਕਰੇ ਬਣਵਾਉਣੇ ਹੋਣ, ਆਹ ਦੇਖੋ ਟੋਕਰਿਆਂ ਦਾ ਕੰਮ ਵੀਰ ਉਹਨਾਂ ਦਾ ਬਹੁਤ ਸ਼ਾਨਦਾਰ ਹੈ।
ਬਣੇ ਉਹ ਬਾਈ ਬਣਾ ਕੇ ਵੇਚਦੇ ਆ ਉਹਦੇ।
ਆਹ ਦੇਖੋ ਬਣੇ ਪਏ, ਆਹ ਪਏ।
ਜਗ੍ਹਾ ਵੀ ਦੱਸ ਦੇ ਨਾ, ਦਿਆਲਪੁਰੇ ਪੁਲ ਦੇ ਥੱਲੇ,
ਹਾਂ, ਜਗ੍ਹਾ ਹੈਗੀ ਆ ਦਿਆਲਪੁਰੇ ਪੁਲ ਦੇ ਥੱਲੇ।
ਨੇੜੇ ਮਾਲਵਾ ਕਾਲਜ।
ਹਾਂ ਹਾਂ ਬਈ ਚੱਲੀਏ ਹੁਣ।
ਚਲੋ
ਜੱਗੀ ਕੀ ਸਲਾਹ ਹੈ? ਜੱਗੀ ਜਾਂਦਾ ਫਾਹੇ ਵੱਢਦਾ, ਚੈੱਕ ਕਰੋ। ਲੈ ਲੈ ਬਹੁਤ ਭਜਾਉਂਦਾ ਜੱਗੀ। ਆਹ ਦੇਖੋ, ਆਹ ਪਿੱਛੇ ਹੀ ਛੱਡ ਦਿਆ ਜੱਗੀ ਨੇ।
ਇਹ ਜੱਗੀ ਨੇ ਬੱਸ ਕਰਾਈ ਪਈ ਅੱਜ ਤਾਂ, ਬੱਸ ਕਰਾਈ ਪਈ ਆ ਜੱਗੀ ਨੇ ਅੱਜ।
ਹਾਂ ਬੱਸ ਕਰਾ ਦੀ ਜੱਗੀ ਨੇ।
ਜੱਜੇ ਨੂਰ ਮਹਿਲ ਤੋਂ ਕਿਵੇਂ ਆ?
ਹਾਂ
ਜੱਗੀ ਨੇ ਬੱਸ ਕਰਾਈ ਪਈ ਆ ਬਾਈ। ਜੱਗੀ ਦਾ ਹੱਥ ਖਾਣਾ ਇਹ ਜੱਗੀ
ਡੇਢ ਵੱਜ ਚੁੱਕਿਆ ਤੇ ਪਹੁੰਚ ਗਿਆ ਜੀ ਪਿੰਡ। ਸਾਹਮਣੇ ਸਾਡੇ ਪਿੰਡ ਦਾ ਬੋਰਡ। ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਟ੍ਰਿਪ ਬਹੁਤ ਵਧੀਆ ਰਿਹਾ, ਵਧੀਆ ਇੰਜੋਏ ਕੀਤਾ, ਵਧੀਆ ਐਕਸਰਸਾਈਜ਼ ਹੋਈ, ਵਧੀਆ ਟਾਈਮ ਨਾਲ ਘਰੇ ਆ ਗਏ। ਬਾਕੀ ਇੱਕ ਰੀਝ ਰਹਿ ਗਈ ਵੀ ਗੋਲੀ ਵਾਲਾ ਬੱਤਾ ਛੱਡ ਪਰੇ ਤੈਨੂੰ, ਗੋਲੀ ਵਾਲਾ ਬੱਤਾ ਨਹੀਂ ਜੱਗੀ ਨੂੰ ਮਿਲਿਆ ਸਾਰੇ ਰਸਤੇ।
ਉਹ ਜੀ ਨਹੀਂ ਹੋਣਾ ਚਾਰ ਪੰਜ ਬਾਣਾ ਗੋਲੀ ਹੋਏ
ਗੋਲੀ ਵਾਲੇ ਬੱਤੇ ਦਾ ਕਹਿੰਦਾ ਸ਼ਰਬਤ ਬਣਨਾ ਸ਼ਾਮ ਨੂੰ। ਤੇ ਬਾਕੀ ਇੱਕ ਥੋੜਾ ਜਿਹਾ ਜਿਵੇਂ ਅਸੀਂ ਨਾ ਉਨੇ ਪਰਫੈਕਟ ਨਹੀਂ ਹੈਗੇ, ਨਾ ਤਾਂ ਬੋਲਣ 'ਚ, ਨਾ ਵੀਡੀਓ ਮੇਕਿੰਗ 'ਚ, ਨਾ ਐਡੀਟਿੰਗ 'ਚ। ਐਡੀਟਿੰਗ ਤਾਂ ਚਲੋ ਅਸੀਂ ਕਰਦੇ ਹੀ ਨਹੀਂ, ਤੇ ਜਿਵੇਂ ਹੁੰਦਾ ਉਵੇਂ ਹੀ ਚੜਾ ਦਿੰਦੇ ਹਾਂ। ਤੇ ਗਲਤੀ ਫਲਤੀ ਮਾਫ ਕਰਿਓ, ਤੇ ਕੋਈ ਗਲਤੀ ਹੁੰਦੀ ਹੈ ਤਾਂ ਦੱਸ ਦਿਓ, ਨਿੰਦਿਓ ਨਾ। ਬੰਦੇ ਆਪਾਂ ਪੇਂਡੂ, ਦੇਸੀ ਤੇ ਨਵੇਂ।
ਬਾਕੀ ਧਿਆਨ ਰੱਖਿਓ, ਰਾਜੀ ਖੁਸ਼ੀ ਰਹੋ, ਖੁਸ਼ੀਆਂ ਵੰਡੋ, ਦੂਜਿਆਂ ਦਾ ਭਲਾ ਕਰੋ, ਗਰੀਬ ਮਾਰ ਨਾ ਕਰੋ, ਕਿਸੇ ਦਾ ਨੂਨ ਖਾ ਕੇ ਹਰਾਮ ਨਾ ਕਰੋ, ਕਿ ਨਹੀਂ?
ਕਿਆ?
ਆਹੀ ਜਿਵੇਂ ਬਾਬਾ ਨਾਨਕ ਦੇਵ ਜੀ ਨੇ ਕਿਹਾ ਸੀਗਾ ਉਹਨੂੰ, ਕਿਹਨੂੰ ਕਿਹਾ ਸੀ ਧਰਮਿੰਦਰ?
ਕਿਆ?
ਕਿਹੜਾ ਚੋਰ ਸੀਗਾ ਉਹ?
ਭੂਮੀਆਂ।
ਭੂਮੀਆਂ ਚੋਰ। ਭੂਮੀਆਂ ਚੋਰ ਨੂੰ ਕਿਹਾ ਸੀਗਾ ਵੀ ਝੂਠ ਨਾ ਬੋਲੋ,
ਭੂਮੀਆਂ। ਤੂੰ ਝੂਠ ਨਹੀਂ ਬੋਲਣਾ, ਨਮਕ ਹਰਾਮੀ ਨਹੀਂ ਕਰਨੀ
ਨਮਕ ਖਾ ਕੇ ਕਿਸੇ ਦਾ ਹਰਾਮ ਨਹੀਂ ਕਰਨਾ।
ਤੇ ਗਹੋ ਮਾਰ ਉਹ ਨਹੀਂ ਕਰਨੀ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ, ਗਰੀਬ ਮਾਰ ਨਹੀਂ ਕਰਨੀ ਨਾ ਹੋਣਾ।
ਕੀ ਨਹੀਂ ਕਰਨੀ? ਕਿਸੇ, ਹਾਂ, ਕਿਸੇ ਨਾਲ ਗਰੀਬ ਮਾਰ ਨਹੀਂ ਕਰਨੀ ਤੇ ਨਾ ਹੋਣ ਦੇਣੀ ਆ ਸਾਹਮਣੇ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨੈਕਸਟ ਸਫ਼ਰ ਤੇ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਇੰਨੀ ਦੇਖੋ ਇੱਧਰ।
ਲਓ ਜੀ,
ਜੀ ਕੀ ਫਤਿਹ। ਠੀਕ ਆ ਬਾਬਾ ਜੀ, ਕਰੋ ਕਿਰਾ ਹੈਲੋ ਹਾਈ।
ਵਾਹਿਗੁਰੂ ਜੀ ਖਾਲਸਾ,
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਓਕੇ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਤੁਹਾਡਾ, ਬਹੁਤ ਚੱਕ ਕੇ ਲੱਗੇ ਆਏ ਆ।
ਨਹੀਂ ਨਹੀਂ ਨਹੀਂ, ਬੋਝ।